ਵੀ ਮਿੱਤਰੋ, ਤੁਹਾਡਾ ਸਵਾਗਤ ਆ ਅੱਜ ਦੇ ਭੋਰੂ ਵਲੌਗ 'ਚ। ਤੇ ਅੱਜ ਹੈਗੀ ਇੱਕ ਜਨਵਰੀ, ਨਵਾਂ ਸਾਲ, ਮੁਬਾਰਕਾਂ ਤੁਹਾਨੂੰ ਨਵੇਂ ਸਾਲ ਦੀਆਂ, ਠੀਕ ਆ? ਤੇ ਤੁਹਾਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡਾ ਨਵਾਂ ਸਾਲ ਕਿਵੇਂ ਗਿਆ, ਠੀਕ ਆ? ਤੇ ਅੱਜ ਆਪਾਂ ਕਹਿੰਦੇ ਆ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਬਾਹਰ ਦਾ ਮਾਹੌਲ ਦਿਖਾਉਣਾ, ਰਾਤ ਦਾ ਮੀਂਹ ਪੈਣ ਲੱਗਾ, ਹਜੇ ਹਟਿਆ ਹੀ ਨਹੀਂ। ਚਲੋ ਚੱਲਦੇ ਆ ਆਪਾਂ ਵੀ ਮਤਲਬ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਬਾਹਰ ਦਾ ਮਾਹੌਲ। ਪੂਰੀ ਧੁੰਦ ਥੱਲੇ ਲੱਥੀ ਹੋਈ ਆ, ਰਾਤ ਦਾ ਮੀਂਹ ਪਈ ਜਾਂਦਾ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਡੇ ਪਿੰਡ ਦਾ। ਆਹ ਦੇਖੋ, ਵੇਖੋ ਪੂਰਾ ਵਿਹੜਾ ਗਿੱਲਾ ਗਿੱਲਾ ਹੋਇਆ ਪਿਆ, ਗਿੱਲਾ ਗਿੱਲਾ। ਦੇਖੋ ਯਾਰ, ਠੰਡ ਹੀ ਬਹੁਤ ਤੇਜ਼ ਪੈਣ। ਦੇਖੋ ਦੇਖੋ ਇੱਧਰ ਦੇਖੋ ਗਾਇਸ, ਪੂਰੀ ਧੁੰਦ ਐਂ ਲੱਗਦਾ, ਪੂਰਾ ਹੋਰ ਹੀ ਮਾਹੌਲ ਜਿਹਾ ਲੱਗਦਾ ਇੱਧਰ, ਠੀਕ ਆ? ਤੇ ਤੁਸੀਂ ਐਂ ਵੀ ਦੱਸਿਓ ਕਿਹੜੇ ਏਰੀਏ 'ਚ ਰਹਿੰਦੇ ਹੋ, ਮਤਲਬ ਕਿਹੜੇ ਏਰੀਏ 'ਚ ਜ਼ਿਆਦਾ ਮੀਂਹ ਆਇਆ। ਆਪਾਂ ਤਾਂ Faridkot ਆ। ਚਲੋ ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਦਾਦੀ ਜੀ ਦਿਖਾਉਂਦੇ ਆਪਾਂ। ਚਲੋ ਗਾਇਸ, ਆ ਗਏ ਹੁਣ ਆਪਾਂ ਅੰਦਰ। ਅਬੇ ਮਿੱਤਰੋ, ਆ ਗਏ ਆਪਾਂ ਅੰਦਰ, ਹੁਣ ਚੱਲਦੇ ਹਾਂ ਪਾਪਾ ਕੋਲ। ਹੋ
ਬਣਾ ਲਈ?
ਹਾਂ।
ਬਣਾਈ ਹੈ ਨਾ?
ਹਾਂਜੀ। ਆ ਦੇਖੋ, ਕਹਿੰਦੇ ਚਾਦਰਾਂ ਕੱਟੀਆਂ ਜਾ ਰਹੀਆਂ ਜੀ ਉਹਦੀਆਂ, ਮੰਮਾ ਜੀ ਹੈਲਪ ਕਰਦੇ ਆ ਮਤਲਬ। ਦੇਖੋ ਕੈਂਚੀ ਚੱਲਦੀ। ਹੁਣ ਆਪਾਂ ਬਾਹਰ ਚੱਲਦੇ ਆ ਯਾਰ, ਇੱਥੇ ਆ ਬੋਰਿੰਗ ਦੇ ਕੰਮ ਆ। ਚਲੋ ਚੱਲਦੇ ਆ ਆਪਾਂ। ਆ ਦੇਖੋ, ਕਹਿੰਦੇ ਸਾਗ ਕੱਟਿਆ ਜਾ ਰਿਹਾ।
ਸਾਗ ਬਣਾਈ ਜਾਂਦੇ ਆ, ਬਾਹਰ ਧਰਨਾ ਸੀ ਚੁੱਲ੍ਹੇ ਤੇ ਸਾਗ।
ਆ ਦੇਖੋ,
ਚੁੱਲ੍ਹੇ ਤੇ ਹੁਣ ਮੀਂਹ ਪਈ ਜਾਂਦਾ ਹੈ, ਸਾਨੂੰ ਮਜਬੂਰੀ ਹੈ, ਇਸ ਕਰਕੇ ਅਸੀਂ ਸਾਗ ਹੁਣ ਕੁੱਕਰ 'ਚ ਬਣਾ ਰਹੇ ਹਾਂ। ਕੁੱਕਰ 'ਚ ਸਵਾਦ ਨਹੀਂ ਹੁਣ ਬਣਦਾ
ਕੁੱਕਰ 'ਚ ਇੰਨਾ ਸਵਾਦ ਨਹੀਂ ਬਣਦਾ, ਚੁੱਲ੍ਹੇ ਤੇ ਬਣਦਾ ਪੂਰਾ ਸਵਾਦ, ਕੁੱਕਰ 'ਚ ਗੱਲ ਨਹੀਂ ਬਣਦੀ।
ਉਹ ਗੱਲ ਨਹੀਂ ਬਣਦੀ ਕੁੱਕਰ ਦੇ ਵਿੱਚ।
ਤੇ ਹੁਣ ਓਏ ਆਹ ਦੇਖੋ ਗਾਇਸ, ਹੁਣ ਕੁੱਤਿਆਂ ਦੀ ਤਿਆਰੀ ਹੁੰਦੀ ਰਹਿੰਦੀ ਹੈ ਕੱਪੜੇ ਪਾਉਣ ਦੀ।
ਡੌਗੀ, ਵੱਡੇ ਡੌਗੀ ਦੀ।
ਚਲੋ ਵੱਡੇ ਡੌਗੀ ਦੀ, ਸ਼ੈਫੀ ਦੀ, ਕਿਉਂਕਿ ਰੀਓ ਤਾਂ ਟਕਿਆ ਪਿਆ, ਉਹ ਅੱਜ ਤਾਂ ਬਾਹਰ ਹੀ ਨਹੀਂ ਕੱਢਿਆ। ਮੰਮਾ ਚੱਲੋ ਫਿਰ, ਆ ਰੀਓ ਦੀ ਆ, ਰੀਓ ਦਾ ਟਕਿਆ ਜਾਊਗਾ। ਚਲੋ ਚੱਲਦੇ ਆ ਹੁਣ ਆਪਾਂ ਬਾਹਰ, ਤੁਹਾਨੂੰ ਸ਼ੈਫੀ ਦੇ ਦਿਖਾਉਂਦੇ ਆਪਾਂ।
ਸੱਦੋ ਬਾਹਰ।
ਸ਼ੈਫੀ ਦੇਖਿਓ ਆਉਂਦੀ ਸ਼ਾਇਦ। ਸ਼ੈਫੀ, ਸ਼ੈਫੀ ਆ ਗਿਆ ਜੀ, ਆ ਜਾ ਆ ਜਾ ਆ ਜਾ। ਗਾਇਸ ਆ ਦੇਖੋ ਯਾਰ, ਇਹਦਾ ਖੁੱਡਾ, ਇਹਦਾ ਖੁੱਡੇ ਦੀ ਵੀ ਪੂਰੀ ਤਿਆਰੀ ਹੈ। ਆਪਣੇ ਹੀਟਰ ਲੱਗਿਆ ਹੁੰਦਾ ਤੇ ਖੁੱਡੇ ਦੇ ਹੀਟਰ ਲਾਤਾ ਆਪਾਂ। ਆ ਰਹੀ ਆ ਰਹੀ, ਹੁਣ ਆਊਗੀ ਬਾਹਰ, ਆ ਜਾ। ਦੇਖੋ ਯਾਰ, ਪੂਰੀ ਗਿੱਲਾ ਗਿੱਲਾ ਮਾਹੌਲ ਆ ਇੱਥੇ। ਤੇ ਹੁਣ ਆਪਾਂ ਦੀਦੀ ਨਾਲ, ਦੀਦੀ ਕੋਲ ਵੀ ਚੱਲਾਂਗੇ। ਦੀਦੀ ਮੈਨੂੰ ਗਿਫਟ ਦਿੱਤਾ ਨਵੇਂ ਸਾਲ ਤੇ, ਮਤਲਬ ਆ ਗਈ ਸ਼ੈਫੀ, ਤੇਰੀ ਤਿਆਰੀ ਹੁੰਦੀ ਆ।
ਹੁਣ ਜਾਊਗੀ ਬਾਹਰ, ਠੀਕ ਆ। ਆਪਾਂ ਚੱਲਦੇ ਅੰਦਰ, ਤੁਹਾਨੂੰ ਦੀਦੀ ਗਿਫਟ ਦਿਖਾਉਣੇ ਆ। ਆਪਾਂ ਅੰਦਰ ਹੁਣ ਦਿਖਾਉਣੇ ਆ ਤੁਹਾਨੂੰ, ਕਿਉਂਕਿ ਕੱਲ ਦੀਦੀ ਸ਼ਾਪਿੰਗ ਕਰਨ ਗਈ ਸੀਗੀ ਤੇ ਕੱਲ ਦੋ ਤਰੀਕ ਆ, ਦੀਦੀ ਨੇ ਉਹ ਜਾਣਾ। ਦੀਦੀ ਨਵਾਂ ਕੋਟ ਵੀ ਲਿਆਈ ਹੈ, ਤੁਹਾਨੂੰ ਦਿਖਾਉਣੇ ਆ। ਆ ਰਿਹਾ ਕੋਟ, ਦੇਖੋ ਤੁਸੀਂ ਕਿਹੜਾ ਸਿਲਕੀ ਸਿਲਕੀ ਕੋਟ ਹੈਗਾ, ਠੀਕ ਹੈ। ਤੇ ਮੇਰਾ ਟੈਡੀ ਬੀਅਰ ਕੋਲੇ ਪਾਈ ਬੈਠੇ, ਭਾਵੇਂ ਗਿਫਟ ਮੇਰਾ। ਤੁਸੀਂ ਦੇਖੋ ਯਾਰ, ਮੈਂ ਇਹਨੂੰ ਉਹ ਇਹਦਾ ਰੇਟ ਚੈੱਕ ਕੀਤਾ ਪੰਜ ਹਜ਼ਾਰ ਦਾ। ਤੁਹਾਨੂੰ ਲੱਗਦਾ ਪੰਜ ਹਜ਼ਾਰ ਦੇ ਇਕੱਠਾ ਜਿਹਾ ਪਾਇਆ ਮੂੰਹ ਤੇ, ਠੀਕ ਹੈ। ਤੇ ਕੱਲ ਦੀਦੀ ਨੇ ਦੋ ਤਰੀਕ ਆ ਤੇ ਦੀਦੀ ਨੇ ਹੋਸਟਲ ਜਾਣਾ ਦੀਦੀ ਨੇ, ਠੀਕ ਹੈ, ਕਿਉਂਕਿ ਦੀਦੀ ਅੰਮ੍ਰਿਤਸਰ ਪੜ੍ਹਦੀ ਆ ਤੇ ਉੱਥੇ ਜਾਊਗੀ ਦੀਦੀ। ਤੇ ਹੁਣ ਤੁਹਾਨੂੰ ਕੀ ਕਹਿੰਦੇ, ਇੱਥੇ ਤੁਸੀਂ ਕੁੱਕਰ ਦੇਖੋ, ਮੈਂ ਇਕੱਲਾ ਰਹਿ ਜਾਊਂਗਾ ਯਾਰ। ਆਹ ਕੁੱਕਰ ਦੇਖੋ ਤੁਸੀਂ ਤੇ ਫਰਿੱਜ। ਤੇ ਹੁਣ ਤੁਹਾਨੂੰ ਮੈਂ ਇੱਕ ਕਾਰ ਦਿਖਾਉਣਾ ਗਾਇਸ, ਉਹ ਡੱਬਾ ਦਿਖਾਉਣਾ ਮੈਂ ਤੁਹਾਨੂੰ। ਹੁਣ ਤੁਹਾਨੂੰ ਆਹ ਜਿਹੜਾ ਡੱਬਾ, ਸੌਰੀ ਕੱਲ ਵੀ ਦਿਖਾਈ ਹੋਣਾ, ਹੁਣ ਤੁਹਾਨੂੰ ਕੱਲ ਨੂੰ ਅਸੀਂ ਕਾਰਾਂ ਦਿਖਾਵਾਂਗੇ ਪੂਰੀਆਂ ਡੱਬੇ ਚੋਂ ਕੱਢ ਕੇ, ਠੀਕ ਹੈ। ਕਾਰਾਂ ਸ਼ੁਰੂ ਕਰਾਂਗੇ, ਕਾਰਾਂ ਦੀ ਸੀਰੀਜ਼। ਤੇ ਕੱਲ ਮੈਂ ਇੱਕ ਗੱਲ ਕਹਿਣੀ ਹੈ ਤੁਹਾਨੂੰ, ਕੱਲ ਆਪਾਂ ਪ੍ਰੈਂਕ ਵੀ ਕਰਾਂਗੇ ਘਰਦਿਆਂ ਨਾਲ, ਠੀਕ ਆ। ਚਲੋ ਹੁਣ ਆਪਾਂ ਦਿਖਾਉਂਦੇ ਹਾਂ ਅੱਗੇ ਤੁਹਾਨੂੰ, ਠੀਕ। ਕੱਲ ਦਾ vlog ਜ਼ਰੂਰੀ ਆ, ਕੱਲ ਦੇਖਿਓ ਜ਼ਰੂਰ ਗਾਇਸ। ਹੁਣ ਆਪਾਂ ਖੇਡਦੇ ਹਾਂ ਗੇਮ, ਫਿਰ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਗੇਮ ਬਾਹਰ ਜਾ ਕੇ। ਹਮ, ਦੀਦੀ ਨੂੰ ਬੁਲਾਉਂਦੇ ਆ, ਠੀਕ ਆ। ਓਏ ਆਹ ਕਾਹਦੀ ਵਾਰ ਵਾਰ ਪਾਪਾ ਦੇ ਕਮਰੇ 'ਚ ਆ ਚਾਚੂ ਏ, ਚਾਚੂ ਦੱਸ ਕੇ ਨਹੀਂ ਆਏ?
ਦੱਸ ਕੇ ਨਹੀਂ ਆਏ, ਠੀਕ ਹੈ।
ਅੱਗੇ ਦੱਸ ਕੇ ਆਉਂਦੇ ਹੁੰਦੇ ਆ ਗਾਇਸ, ਅੱਜ ਹੈਪੀ ਨਿਊ ਇਅਰ ਦਾ ਸਰਪ੍ਰਾਈਜ਼ ਦੇਣ ਆਏ ਆ, ਠੀਕ ਆ। ਅੱਗੇ ਦੀਦੀ ਆ ਜਾਓ, ਅੱਜ ਗੇਮ ਖੇਡਦੇ ਆ।
ਕੀ ਕਰਨਾ ਦੱਸ?
ਹੁਣ ਆਪਾਂ ਖੇਡਾਂਗੇ ਆ ਕਿਹੜੀ ਗੇਮ ਹੁੰਦੀ ਦੀਦੀ? Stone paper scissor. ਚਲ
Stone paper scissor.
stone paper scissor.
Stone stone paper scissor.
ਪੰਜ ਪੰਜ ਪੁਆਇੰਟ ਕਰਨੇ ਆ। stone paper Caesar.
ਆਈ।
ਚੱਲ ਦੀਦੀ ਦਾ ਇੱਕ ਪੁਆਇੰਟ। ਆਹਾ, stone paper Caesar.
ਚੱਲ, stone paper Caesar. ਮਾਰ ਮੇਰੇ ਮੱਥੇ ਤੇ।
ਕਿਵੇਂ ਤੁਹਾਡੀ ਸੀਜ਼ਰ ਸੀ?
ਏਦਾਂ ਕਰਕੇ। ਮੇਰਾ ਸਟੋਨ ਆ ਗਿਆ ਸੀ। ਚੱਲ, ਸਟੋਨ ਪੇਪਰ ਸੀਜ਼ਰ।
ਚਲੋ ਤੁਹਾਡੇ ਹੁਣ ਹੋ ਗਏ ਮੇਰੇ ਇੱਕ ਪੁਆਇੰਟ, ਤੁਹਾਡਾ ਦੋ ਪੁਆਇੰਟ। ਦੇਖੋ ਪੰਜ ਵਾਰੀਆਂ ਲਾਣੀਆਂ, ਕੌਣ ਜਿੱਤਦਾ ਕੌਣ ਹਾਰਦਾ, ਠੀਕ ਆ। ਆਏ ਆਏ, ਠੀਕ ਆ। ਮੇਰੇ ਹੱਥ ਦਾ ਪਤਾ ਲੱਗ ਜੂਗੀ, ਆਪਾਂ ਐਂ ਕਰਾਂਗੇ, ਠੀਕ ਆ।
ਹਮ
ਪਹਿਲਾਂ ਕਿਹਦੀ ਵਾਰੀ ਤੁਹਾਡੀ?
ਹਮ ਚੱਲ। ਹਮ ਤੁਹਾਡੀ।
ਇਹਦੇ
ਖੋਲ ਲੈ।
ਮੇਰਾ ਇੱਕ ਪੁਆਇੰਟ।
ਹਮ ਚਾਰਜ ਨਾਲ ਰੱਖ ਤੂੰ, ਚੱਜਾ ਨਾਲ ਚਾਰਜ ਨਾਲ ਰੱਖਣਾ।
ਉਹ ਨਹੀਂ ਤਾਂ ਪਤਾ ਹੀ ਲੱਗ ਜੂਗਾ।
ਅੱਛਾ।
ਨਹੀਂ, ਫੇਰ ਕਰਦੇ, ਤੁਹਾਨੂੰ ਪਤਾ ਲੱਗ ਗਿਆ।
ਨਹੀਂ ਨਾ ਕਰ ਤੂੰ।
ਨਹੀਂ ਲੱਗ ਗਿਆ। ਚਲੋ ਹੁਣ ਦੱਸ।
ਇਹਦੇ ਚੋਂ ਨਹੀਂ ਹੈ।
ਸੋਚੋ।
ਖੋਲ ਲਾ।
ਸੱਚੀ?
ਹਾਂ, ਖੋਲ ਲਾ।
ਮੇ- ਮੇਰਾ ਇੱਕ ਬਣ ਦੀ ਇੱਕ ਬਣ।
ਮੈਂ ਕਰਤਾ ਫੇਰ। You gonna lose.
ਵੇਖ ਲੈਨੇ।
You gonna lose. Last ਬਸ ਹੁਣ ਲਾਸਟ ਵਾਲੇ।
ਪਿੱਛੇ ਨਹੀਂ ਰੱਖਿਓ ਬਾਲ।
ਨਹੀਂ, ਹੱਥ 'ਚ।
ਬਸ ਇੱਕ ਵਾਰੀ ਰਹਿ ਗਈ।
ਗਾਇਸ, ਇੱਕ ਰਹੂਗੀ ਇੱਕ ਹੁਣ।
ਜਿੱਤ ਗਿਆ।
ਪਤਾ ਲੱਗ ਗਿਆ ਕਿਉਂਕਿ ਉਹ ਜਿਹੜੀ ਮੁੱਠੀ ਹੁੰਦੀ ਹੈ ਬਾਹਰ।